ਚਾਲੀ ਪੰਜਾਹ ਹਜ਼ਾਰ ਡੇਲੀ ਬਚਤ ਕਰਕੇ ਦਿੰਦੀ ਆ, ਬਹੁਤ ਹੈ, ਬਹੁਤ ਹੈ ਜੀ।
ਬਹੁਤ ਆ, ਬਹੁਤ ਆ, ਬੰਦਾ ਨਹੀਂ ਰੱਜਦਾ ਕਦੇ। ਇਹਨੂੰ ਕਣਕ ਵਾਲੇ ਨੂੰ ਜਾਂ ਕਿਸੇ ਚੀਜ਼ ਵੀ ਉਦੋਂ ਕਿੱਲੇ ਘੱਟ ਆ, ਜੇ ਰਿਸ਼ਤਾ ਆ ਜੇ ਤੇ ਕਿੱਲੇ ਵੱਧ ਜਾਂਦੇ ਆ।
ਉਹ ਤਾਂ ਵੱਧਦੇ।
ਮੈਂ ਉਹ ਵੇਖਿਆ ਜੀ ਪੀ ਐਸ, ਚੱਲ ਯਾਰ ਕਈ ਦੋ ਕਿੱਲੇ ਸਾਡੇ ਵੀ ਨਹੀਂ ਆਉਂਦੇ ਹੁੰਦੇ ਸੀ ਲੋਕ।
ਹੂੰ
ਹੁਣ ਅਸੀਂ ਮਤਲਬ ਕਿ ਦੋ ਤਿੰਨ ਕਿੱਲੇ ਵਾਲੇ ਤੇ ਭੱਜ ਕੇ ਜਾਵਾਂਗੇ, ਸਾਨੂੰ ਪਤਾ ਉਹਨਾਂ ਦਾ ਦੁੱਖ, ਸਾਨੂੰ ਪਤਾ। ਪੈਸੇ ਦਾ ਤਾਂ ਵੱਖਰੀ ਗੱਲ ਆ, ਮਿਲਦੇ ਨਹੀਂ, ਮੱਕੀ ਬੀਜਣ ਵਾਲੇ ਨਹੀਂ ਮਿਲਿਆ। ਪਰ ਮਤਲਬ ਇਹਦੇ ਵਿੱਚ ਇਹ ਸਿਸਟਮ ਆ, ਜੇ ਇਹਦੇ ਅੱਗੇ ਛੇ ਟਾਂਡੇ ਆ ਗਏ ਛੇ। ਇਹ 'ਚ ਜਿਹੜਾ ਫੌਜੀਆਂ ਵਾਲਾ ਹੁੰਦਾ ਨਾ ਟਰੱਕਾਂ ਦਾ ਹਿੱਸਾ, ਉਹ ਲੱਗਾ ਇਹਦੇ ਆ ਗੱਡੀ ਦੇ ਵਿੱਚ ਕੈਮਰਾ ਲਾਉਂਦੇ ਆ।
ਉਹ ਲੱਗਿਆ ਕੈਮਰਾ ਦਿਖਾਓ ਕਿੱਥੇ ਲੱਗਿਆ। ਹਾਂ, ਆ ਨਿੱਕਾ ਜਿਹਾ ਅੱਖ ਜੀ ਜ਼ੂਮ ਕਰਕੇ ਦਿਖਾ ਦੇ।
ਹਾਂ, ਉੱਥੋਂ ਕੱਲਾ ਬੰਦਾ ਵੀ ਇਹਨੂੰ ਵੇਖ ਲੈਂਦਾ ਕਿ ਟਰਾਲੀ ਬੈਕ ਜਾ ਰਹੀ ਕਿ ਨਹੀਂ। ਉਹ
ਲਓ ਵੀਰੋ, ਆਪਣੇ ਬਾਈ ਸੰਧੂ ਹੋਣਾ ਨੇ ਲਿਆਂਦੀ ਮੱਕੀ ਵੱਢਣ ਵਾਲੀ ਮਸ਼ੀਨ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਵੀਰੇ।
ਤੁਹਾਨੂੰ ਵੀ ਬਹੁਤ ਸਵਾ ਵਧਾਈਆਂ ਵੀਰੇ।
ਤੇ ਕਿੰਨੇ ਦਾ ਲਿਆਂਦਾ ਇਹ ਪੁਰਜਾ? ਸਹੀ ਗੱਲ ਦੱਸੀ,
ਇਹ ਸਹੀ ਆਪਾਂ ਨੂੰ ਪਿਆ ਇਹ ਚੌਵੀ ਕੁ ਲੱਖ ਦਾ।
ਹੋਰ ਸਹੀ ਕਰ ਲਾ ਥੋੜਾ ਜਿਹਾ।
ਨਹੀਂ, ਜਮਾਂ ਸਹੀ ਪਿਆ।
ਚੌਵੀ ਲੱਖ ਦਾ
ਹਾਂ, ਇਹਦੇ ਨਾਲ ਦੀ ਉਹ ਜੇ ਹੋਰ ਬ੍ਰਾਂਡ 'ਚ ਚੱਲ ਜੀ, ਉਹ ਅਠੱਤੀ, ਅੜਤਾਲੀ, ਅਠਵੰਜਾ, ਪੈਂਹਠ ਲੱਖ ਇੱਥੋਂ ਚੱਲ ਜਾਂਦਾ।
ਫਿਰ ਤਾਈਓ ਇਹ ਲਈ ਆ ਐਸੇ ਸਸਤੀ ਕਰਕੇ।
ਇਹ ਤਾਂ ਲਈ ਆਪਣਾ ਬਜਟ ਇੰਨਾ ਸੀ ਸਸਤੀ ਕਰਕੇ। ਬਾਕੀ ਨਵੇੜਾ ਵੀ ਓਨਾ ਹੀ ਕਰਦੀ ਆ।
ਚਲੋ, ਕਿੰਨੇ ਕਿੱਲੇ ਕੱਢ ਦਿੰਦੀ ਆ ਦਿਨ ਚ? ਸਹੀ ਦੱਸੀ।
ਦਿਨ ਤਾਂ ਹੁਣ ਵੇਖੋ ਅੱਜ ਹੀ ਚਲਾਈ ਆ, ਤੇ ਜੇ ਜਿਵੇਂ ਕੱਲ੍ਹ ਅਸੀਂ ਚੱਲਦੇ ਲੰਮੇ ਘੇਰੇ 'ਚ, ਫਿਰ ਘੰਟੇ 'ਚ ਕਿੱਲਾ ਕੱਢਦੀ ਸੀ।
ਹੂੰ ਘੰਟੇ ਚ ਕਿੱਲਾ ਜੇ ਵੀ ਮਤ ਮਤਲਬ ਦਸ ਕੁ ਕਿੱਲੇ ਐਵਰੇਜ,
ਹੂੰ, ਟਰਾਲੀਆਂ ਦੀ ਖਿਲਾਰ ਪੈਂਦੀ ਸੀ ਕੱਲ੍ਹ। ਹਾਂ, ਜੇ ਛੇ ਤੋਂ ਛੇ ਚਲਾਈਏ ਬਾਰਾਂ ਕਿੱਲੇ ਤੇਰਾਂ, ਪਰ ਨਹੀਂ ਦਸ ਹੀ ਕੱਢੂਗੀ ਐਵਰੇਜ।
ਐਵਰੇਜ ਦਸ ਕੁ ਦੀ ਤਾਂ ਪੈ ਜੂ। ਚਲੋ ਕਦੇ ਬਾਰਾਂ ਕੱਢਤੇ, ਕਦੇ ਅੱਠ ਵੀ ਰਹਿ ਜਾਣਗੇ।
ਹਾਂ, ਦਸ ਦੀ ਦਸ ਦੀ। ਹਾਂ, ਉਹ ਮਤਲਬ ਕਿ ਸੈੱਟ ਜਿਹਾ ਆ ਜਾਊਗਾ ਮਹੀਨੇ 'ਚ ਚਲਾਈਏ ਤੇ ਦਸ ਦੀ ਐਵਰੇਜ ਹੀ ਆਊਗੀ।
ਦਸ ਦੀ ਐਵਰੇਜ ਆ ਜੂ।
ਹੂੰ, ਦਸ ਦੀ ਐਵਰੇਜ ਆਊਗੀ।
ਛਾਪ ਦਿੰਦੀ ਆ ਦੋ ਲੱਖ।
ਪੈਸੇ ਦਾ ਤਾਂ ਵੱਖਰੀ ਗੱਲ ਆ, ਮਿਲਦੇ ਨਹੀਂ, ਮੱਕੀ ਬੀਜਣ ਵਾਲੇ ਨਹੀਂ ਮਿਲੇ ਅੱਧੇ।
ਅੱਛਾ, ਮੱਕੀ ਬੀਜਣ ਵਾਲੇ ਆਏ ਨਹੀਂ ਪੈਸੇ?
ਪੈਸੇ ਪੂਏ ਕੰਮ 'ਚ ਅਜੇ ਮਿਲੇ ਨਹੀਂ।
ਉਹ ਜਿਹੜਾ ਪਲਾਂਟਰ ਲਿਆ ਤੀ ਮਾਸ਼ੀ ਉਹਦਾ ਕਿਵੇਂ?
ਵਧੀਆ ਚੱਲਿਆ। ਹਾਂ, ਐਵੇਂ ਕਹੀਏ ਅਸੀਂ ਵਾਹਵਾ ਯਾਰ, ਵਾਹਵਾ ਕਿੱਲੇ ਬੀਜ ਤੇ।
ਵਧੀਆ ਪੈਸੇ ਛਾਪੇ।
ਹਾਂ, ਪਰ ਇਕੱਠੇ ਕਰਨ ਵਾਲੇ ਹੀ ਆ, ਚੇਤਾ ਹੀ ਭੁੱਲ ਗਏ ਕਈ, ਦੋ ਦੋ ਕਿੱਲੇ ਦਾ ਚੇਤਾ ਭੁੱਲ ਜਾਂਦੇ ਯਾਰ, ਲਿਖਣੇ ਚਾਹੀਦੇ ਮੇਰੇ ਹਿਸਾਬ ਨਾਲ।
ਬਿਲਕੁਲ।
ਹਾਂ, ਚੇਤਾ ਭੁੱਲ ਜਾਂਦੇ ਆ ਕਈ ਲੋਕ।
ਹੂੰ
ਜਾਂ ਹੁੰਦੇ ਆ ਐਂ ਵੀ ਸਿਸਟਮ ਮੈਂ ਹੁਣ ਵੇਖਿਆ ਜੀ, ਜਦੋਂ ਤਾਂ ਮੰਨ ਲਾ ਕਿਸੇ ਨੂੰ ਕਣਕ ਵਾਲੇ ਨੂੰ ਜਾਂ ਕਿਸੇ ਚੀਜ਼ ਵੀ ਉਦੋਂ ਕਿੱਲੇ ਘੱਟ ਆ, ਜੇ ਰਿਸ਼ਤਾ ਆ ਜੇ ਤੇ ਕਿੱਲੇ ਵੱਧ ਜਾਂਦੇ ਆ।
ਹੂੰ ਉਹ ਤਾਂ ਵੱਧਦੇ।
ਮੈਂ ਉਹ ਵੇਖਿਆ ਜੀ ਪੀ ਐਸ ਤੇ, ਉਹ ਚੀਜ਼ਾਂ ਨੋਟ ਸੀ ਟਰੈਕਟਰ ਤੇ, ਉਹ ਕਿੱਲੇ ਪਤਾ ਲੱਗ ਜਾਂਦਾ ਇੰਨਾ।
ਹੂੰ ਘੱਟ।
ਲੋਕੀ ਘੱਟ ਦੱਸਦੇ ਸ਼ਰੇਆਮ, ਕਿਉਂਕਿ ਜਿਹੜਾ ਪਲਾਂਟਰ ਆ ਬੀ ਪਾਉਂਦਾ, ਹੁਣ ਤੈਨੂੰ ਪਤਾ ਪ੍ਰੋਪਰ ਐਕੂਰੇਸੀ ਨਾਲ ਅੱਠ ਕਿੱਲੇ।
ਚੱਲ ਇਹ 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 ਤੇ ਆਈ, ਇਹਦੀ ਗੱਲ ਕਰੀਏ ਫਿਰ ਕਰ ਦਿੰਦੀ ਆ ਊਂ ਕੰਮ ਤਾਂ ਲੱਖ ਡੇਢ ਲੱਖ ਦਾ ਕਰਦੀ ਆ ਦਿਹਾੜੀ ਦਾ।
ਹੂੰ, ਹੁਣ ਵੇਖੋ ਚਲਾ ਕੇ ਆਹ ਪੜਦਾ ਦੂਜੇ ਦਿਨ ਆ।
ਦਸ ਕਿੱਲੇ ਦਸ ਹਜ਼ਾਰ,
ਨਹੀਂ, ਆਪਣੇ ਅੱਠ ਹਜ਼ਾਰ ਚੱਲਦਾ ਜੋ, ਚਲੋ ਅੱਸੀ ਲਾ ਲਓ, ਵਿੱਚੋਂ ਤੀਹ ਚਾਲੀ ਹਜ਼ਾਰ ਦਾ, ਤੀਹ ਪੈਂਤੀ ਹਜ਼ਾਰ ਦਾ ਤੇਲ ਵੀ ਖਾਂਦੀ।
ਅੱਸੀ ਲੈ ਲਓ, ਪੰਜਾਹ ਹਜ਼ਾਰ ਤਾਂ ਬਚਾਉਂਦੀ ਆ ਡੇਲੀ।
ਹਾਂ, ਬਾਕੀ ਬੰਦਿਆਂ ਦੇ ਖਰਚੇ ਵੀ ਨਿਕਲਣੇ।
ਹਾਂ, ਚਾਲੀ
ਹੂੰ, ਬਾਕੀ ਅੱਗੇ ਇਲਾਕਾ ਵੀ ਮਿਲੇ ਨਾ ਤਾਂ ਹੀ ਆ।
ਚਾਲੀ ਪੰਜਾਹ ਹਜ਼ਾਰ ਬਚਾਉਂਦੀ ਆ, ਮੰਨ ਜਾ।
ਹੂੰ, ਮੰਨ ਜਾਣੇ।
ਚਾਲੀ ਪੰਜਾਹ ਹਜ਼ਾਰ ਡੇਲੀ ਬਚਤ ਕਰਕੇ ਦਿੰਦੀ ਆ, ਬਹੁਤ ਹੈ, ਬਹੁਤ ਹੈ ਜੀ।
ਬਹੁਤ ਆ, ਬਹੁਤ ਆ, ਬੰਦਾ ਨਹੀਂ ਰੱਜਦਾ ਕਦੇ।
ਦਸ ਦਿਨ ਚੱਲ ਗਈ, ਪੰਜ ਲੱਖ ਦਾ ਕੰਮ ਹੋ ਗਿਆ।
ਹਾਂ, ਚੱਲੂਗੀ ਤਿੰਨ ਮਹੀਨੇ ਆਲੂ ਵਾਲੀਆਂ ਮੱਕੀਆਂ, ਕਣਕ ਵਾਲੀ ਆ, ਫਿਰ ਹੌਲੀ ਹੌਲੀ ਥੋੜ੍ਹਾ ਮੋਟਾ ਚਾਰ ਤਾਂ ਪੈਂਦਾ ਹੀ ਰਹਿੰਦਾ।
ਹਾਂ, ਤਿੰਨ ਮਹੀਨੇ ਆਲੂਆਂ ਵਾਲੀ, ਕਣਕ ਵਾਲੀ। ਹੂੰ ਫੇਰ ਹੀ ਖਰਚਾ ਕੱਢੂ, ਮਹਿੰਗਾ ਸੰਦ ਹੈ, ਸਾਰਾ ਸਾਲ ਖੜਨਾ ਕਰੇ।
ਹਾਂ ਹਾਂ, ਸਾਰਾ ਸਾਲ ਖੜਨਾ। ਹਾਂ,
ਤੇ ਹੁਣ ਦੱਸ ਇਹਦੀ ਤਕਨੀਕੀ ਬਾਈ, ਇਹ ਕਿਵੇਂ ਚੱਲਦੀ ਹੈ?
ਤਕਨੀਕੀ ਵਧੀਆ ਚੱਲਦੀ, ਪਹਿਲਾਂ ਸਾਨੂੰ ਹਿਸਾਬ ਨਹੀਂ ਆਇਆ ਸੀ, ਜਿੱਦਾਂ ਹੀ ਕੰਪਨੀ ਤੋਂ ਬਿਨਾਂ ਹੀ ਚਲਾਈ, ਸਾਡੇ ਤੋਂ ਨਹੀਂ ਚੱਲੀ ਜਾਵੇ ਕਹੀਏ, ਸਾਡੇ ਤੋਂ ਤੁਰੀ ਨਹੀਂ ਇਹ, ਇਹ ਰੋਗ ਹੀ ਨਹੀਂ ਖਿੱਚਿਆ।
ਹੂੰ ਠੀਕ ਹੈ। ਹੂੰ
ਜਿੱਦਣ ਉਹ ਇਹ ਉਹਨਾਂ ਤੋਂ ਜਿੰਨ ਵਾਕਈ ਜਿੱਦਾਂ ਕੰਮ ਉਹਨੂੰ ਹੀ ਸੱਜੇ ਤੇ ਉਹਨਾਂ ਨੇ ਚਲਾ ਲਈ ਸੀ।
ਹੂੰ ਠੀਕ ਹੈ।
ਫਿਰ ਰਾਤੀ ਦੋ ਵਜੇ ਗਏ ਇੱਥੋਂ, ਚਲਾ ਚਲੂ ਕੇ ਵਧੀਆ ਸੈੱਟ ਕਰਕੇ।
ਤੇ ਚਾਰ ਖੁੱਡ ਲੈ ਜਾਂਦੀ ਹੈ? ਚਾਰ।
ਹਾਂ, ਚਾਰ। ਮਤਲਬ ਇਹਦੇ ਵਿੱਚ ਇਹ ਸਿਸਟਮ ਆ, ਜੇ ਇਹਦੇ ਅੱਗੇ ਛੇ ਟਾਂਡੇ ਆ ਗਏ, ਛੇ ਚੱਕ ਕੇ ਲੈ ਜੂ।
ਹੂੰ
ਹੁਣ ਕਈਆਂ ਨੇ ਜਿਵੇਂ ਉਹ ਟੇਢੇ ਸਿਆੜ ਆ, ਉਹ ਛੇ ਛੇ ਲੈ ਜਾਂਦੀ ਵਿੱਚ, ਉਹ ਕਹਿੰਦੇ ਆ ਟੇਢੀ ਘੇਰੀ ਹੋਈ ਆ
ਹੂੰ ਅੱਛਾ, ਇਹ ਇਹਦੇ ਜਿੰਨੇ ਮਤਲਬ ਮੂੰਹ ਜਿਹੇ ਚ ਆ ਗਏ।
ਉਹਨੇ ਇਹਨੇ ਹਾਂ ਕੁਤਰ ਦੇਣੇ ਆ।
ਠੀਕ ਹੈ, ਉਹ ਮਤਲਬ ਬੈੱਡ ਟੂ ਬੈੱਡ ਦੂਰੀ ਤੇ ਡਿਪੈਂਡ ਕਰਦਾ।
ਹਾਂ, ਬੈੱਡ ਟੂ ਬੈੱਡ ਅਸਲ 'ਚ ਤਾਂ ਉਹ ਹੋਣੇ ਚਾਹੀਦੇ ਦੋ ਦੋ ਫੁੱਟ ਤੇ ਬੈੱਡ, ਕਈ ਨਿੱਕੀ ਕਰਕੇ ਟਾਇਰ ਅੰਦਰ ਰੱਖ ਕੇ ਬੀਜਦੇ ਆ, ਉਹੀ ਗੱਲ ਆ ਜਾਂਦੀ ਮੱਕੀ ਦੇ ਬੀਜਣ ਦੇ ਤਰੀਕੇ ਤੇ।
ਹੂੰ ਹੂੰ ਫੋਰ ਬਾਈ ਫੋਰ ਹੈ।
ਫੋਰ ਬਾਈ ਫੋਰ, ਹਾਂ, ਬਹੁਤ ਦੋ ਸੌ ਵੀਹ ਹਾਰਸ ਪਾਵਰ ਤੋਂ ਤੀਹ ਬਣ ਜਾਂਦੀ ਹੈ।
ਦੋ ਸੌ। ਹੂੰ ਖੋਬਦੀ ਖਾਬਦੀ ਤਾਂ ਨਹੀਂ ਦਿੱਕਤ ਦਰਿਆ 'ਚ?
ਜਮਾ ਹੀ ਨਹੀਂ ਆ ਰੇਤਾ, ਨਰੀ ਰੇਤਾ। ਹਾਂ, ਜਮਾ ਹੀ ਰੇਤਾ। ਇੱਥੇ ਤਾਂ ਪਹਿਲੇ ਤੋਂ ਦੂਜੇ ਕਿਹੜੇ ਟਰੈਕਟਰ ਖੁੱਭ ਜਾਂਦਾ।
ਠੀਕ ਹੈ, ਇਹ ਨਹੀਂ ਖੋਬਦੀ।
ਹਾਂ, ਇਹ ਨਹੀਂ ਖੁੱਭਦੀ। ਇਹਨੇ ਕੱਢੇ ਕੱਲ, ਉੱਥੇ ਵੀ ਦੋ ਵਾਰੀ ਖੁੱਭਿਆ, ਉੱਥੇ ਵੀ ਕੱਢਿਆ ਤੇ ਉਹ ਉੱਥੇ ਬੰਨ ਦੇ ਉੱਤੇ ਵੀ ਖੁੱਭੀ ਸੀ, ਉੱਥੇ ਵੀ ਇਹਨੇ ਹੀ ਕੱਢਿਆ ਆਪ।
ਹੂੰ ਟੋਕਾ ਕਿਵੇਂ ਆ, ਸਭ ਤੋਂ ਵੱਡੀ ਗੱਲ?
ਟੋਕਾ ਤਾਂ ਇਹਦਾ ਬਹੁਤ ਗੱਡਾ, ਦਾਣੇ ਨੂੰ ਇਹ ਕ੍ਰੈਸ਼ ਕਰ ਦਿੰਦੀ ਆ।
ਠੀਕ ਹੈ।
ਇੱਕ ਤਾਂ ਮੰਨ ਲਓ ਕਿ ਚਾਰ ਹਿੱਸਿਆਂ 'ਚ ਵੀ ਤੋੜਦੀ ਆ, ਜੇ ਉਸ ਤੋਂ ਬਰੀਕ ਕਰਦਾ ਜਮਾਂ ਹੀ ਗਾਇਬ ਕਰ ਦਿੰਦੀ ਆ।
ਹੂੰ
ਗੋਲ।
ਆਪਸ਼ਨ ਹੈਗੀ ਇਹ 'ਚ?
ਹਾਂ, ਉਹ ਗਰਾਰੀਆਂ ਚੇਂਜ ਹੋ ਜਾਂਦੀਆਂ ਇਹਦੀਆਂ।
ਠੀਕ ਹੈ। ਊਂ ਆਪਾਂ ਕਿੱਥੇ ਕੁ ਰੱਖੀ ਹੈ?
ਹਾਂ, ਆਪਾਂ ਮਤਲਬ ਨਾ ਜ਼ਿਆਦਾ ਬਰੀਕ ਤੇ ਨਾ ਜ਼ਿਆਦਾ ਮੋਟਾ, ਕਿ ਮਾੜਾ ਦਾਣਾ ਵੀ ਦੇਖਦਾ ਰਹੇ, ਕ੍ਰੈਸ਼ ਵੀ ਹੋਇਆ ਹੋਵੇ।
ਹੂੰ ਹਾਂ, ਜੇ ਦਾਣਾ ਦਿਖੀ ਨਾ ਫਿਰ ਅਗਲਾ ਕਹਿੰਦਾ ਹੂੰ ਵਹਿਮ ਜਿਹਾ ਹੋ ਜਾਂਦਾ।
ਕਈਆਂ ਨੂੰ ਹੁੰਦਾ। ਹਾਂ, ਨਹੀਂ, ਹਾਂ, ਹਰ ਕਿਸੇ ਦਾ ਵੱਖਰੀ ਵੱਖਰੀ ਸੋਚ ਆ।
ਬਿਲਕੁਲ ਬਿਲਕੁਲ।
ਇਹ ਹੁੰਦਾ ਮਤਲਬ ਜਿਨ੍ਹਾਂ ਨੇ ਗੱਠਾਂ ਪਾਉਣੀਆਂ, ਉਹਨੂੰ ਦਾਣਾ ਦਿਖਾਉਣਾ ਚਾਹੁੰਦੇ ਆ, ਜਿਹੜਾ ਫਾਰਮਰ ਉਹ ਦਾਣਾ ਨਹੀਂ ਦਿਖਾਉਣਾ ਚਾਹੁੰਦਾ, ਉਹ ਉਹਨੂੰ ਨਹੀਂ ਮੈਟਰ ਕਰਦਾ, ਉਹ ਕਹਿੰਦਾ ਚੱਲੇ ਕੰਮ।
ਹੂੰ ਹਾਂ, ਆਪਣੇ ਟੋਏ 'ਚ ਪਾਉਣਾ, ਉਹ ਕਹਿੰਦਾ ਉਹ ਕਹਿੰਦਾ ਕੋਈ ਚੱਕਰ ਨਹੀਂ ਆਪਣਾ। ਤੇ ਜਿਵੇਂ ਬਾਈ ਮੱਕੀ ਵਾਲੀਆਂ ਮਸ਼ੀਨਾਂ ਨੇ, ਇਹਨਾਂ 'ਚ ਖੜਤ ਬਾਹਲੀ ਪੈਂਦੀ ਆ।
ਖੜਤ ਵੇਖੋ, ਕਾ ਕੱਲ ਜਦੋਂ ਹੁਣ ਕੋਈ ਚੀਜ਼ ਲੰਘ ਗਈ ਲੋਹੇ ਦੀ, ਬਲੇਡ ਟੁੱਟ ਗਿਆ ਤੇ ਉਹਦਾ ਹੁਣ ਵੀ ਪ੍ਰੋਬਲਮ ਆਈ ਆ।
ਹੂੰ ਅੱਛਾ, ਉਹ ਪਤਾ ਹੀ ਨਹੀਂ ਲੱਗਿਆ ਕਿੱਥੇ।
ਹਾਂ, ਉਹ ਹੁਣ ਛਣ ਛਣ ਜੀ ਕਰਦੀ ਪਈ, ਉਹ ਮਗਰਲੀ ਪਲੇਟ ਵਿੰਗੀ ਆ ਨਾ, ਤੇ ਬਲੇਡ ਢਿੱਲੇ ਵੀ ਹੋ ਜਾਂਦੇ ਆ।
ਹੂੰ
ਬਾਕੀ ਬਾਕੀ ਇਹਦਾ ਇੱਕ ਸੋਗਾ, ਜਿਵੇਂ ਦੂਜੀਆਂ ਮਸ਼ੀਨਾਂ ਵੱਡੀਆਂ ਕਿ ਸੈਂਸਰ ਵਾਲੀਆਂ ਸਾਰੀਆਂ, ਇਹ ਵਿਦਆਊਟ ਸੈਂਸਰ ਆ, ਕਿ ਬੰਦੇ ਉਹ without non C C R D ਆ, ਕਿ ਬੰਦੇ ਦੇ ਦਿਮਾਗ 'ਚ ਆਉਂਦੀਆਂ।
ਕੀ? ਹੂੰ ਸੀ ਆਰ ਡੀ I. ਹੂੰ ਅੱਛਾ,
ਉਹਦਾ ਤਾਂ ਫਿਊਜ਼ ਉੱਡ ਜੇ ਆਪਣੀ ਕੰਪਨੀ ਸੱਦਣੀ ਪੈਂਦੀ, ਟਰੈਕਟਰਾਂ ਦਾ ਜਿਵੇਂ ਹਾਲ ਆ।
ਇਹ ਚਾਹੇ ਚਾਹੇ ਪਿੰਡ ਵਾਲੇ ਮਿਸਤਰੀ ਤੋਂ ਖੁਲਾ ਲਓ।
ਹਾਂ, ਅੱਜ ਜਿੱਦਾਂ ਹੁਣ ਸੋਖੀ ਸਾਡਾ, ਇਹਨੂੰ ਪੂਰੀ ਨੌਲੇਜ ਆ ਮਸ਼ੀਨਾਂ ਬਾਰੇ ਤੇ ਇਹਨੇ ਆਪੇ ਨੁਕਸ ਲੱਭ ਲਿਆ ਉਹਦਾ।
ਹੂੰ ਇਹ ਕਣਕ ਝੋਨੇ ਵਾਲੀ ਮਸ਼ੀਨਾਂ ਚਲਾਉਂਦਾ ਹਰ ਬਾਈ।
ਹਾਂ, ਇਹ ਬਸ ਉਹ ਸੇਮ ਚੀਜ਼ ਆ, ਪ੍ਰੋਸੈਸ ਆ, ਬਸ ਇਹਦਾ ਕਟਰ ਚੇਂਜ ਆ ਇੱਕ।
ਠੀਕ ਆ, ਉਹੀ ਹੈ ਦੇਸੀ ਜੱਟ ਸੌਦਾ।
ਹਾਂ, ਇਹ ਇਹ ਚੀਜ਼ ਤਾਂ ਪਸੰਦ ਆ ਕਿਉਂਕਿ ਆਪਾਂ ਠੀਕ ਕਰ ਸਕਦੇ ਆ।
ਹੂੰ
ਅੱਜ ਇਹ ਤੋਂ ਸਿੱਖਾਂਗੇ, ਫਿਰ ਵੱਡੀਆਂ ਵੱਲ ਵੀ ਜਾਵਾਂਗੇ ਹੌਲੀ ਹੌਲੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਵੱਡੀ ਨੂੰ ਹੱਥ ਪਾ ਲਈਏ, ਨੌਲੇਜ ਹੀ ਨਾ ਹੋਵੇ, ਖੜੇ ਹੀ ਰਹਿਣਾ, ਫਿਰ ਕੰਪਨੀ ਆਊਗੀ ਚਾਰ ਘੰਟੇ ਪਤਾ ਲੱਗਣਾ।
ਹੂੰ
ਹੁਣ ਆਪ ਤਾਂ ਮਿੰਟ ਮਿੰਟ ਕਰ ਤਾਂ ਲੈਣਾ ਪਸਈ, ਇਹ ਪਲੱਸ ਪੁਆਇੰਟ ਦੀ।
ਠੀਕ ਹੈ। ਤੇ ਕਿਵੇਂ ਰਿਹਾ ਤਜਰਬਾ, ਜਿਵੇਂ ਕ- ਹੈਗਾ ਕੰਮ ਦਾ ਨਿਬੇੜ ਕਰਨ ਲੱਗ ਜੂ ਲਵੇ,
ਹਾਂ, ਕੰਮ ਦਾ ਨਿਬੇੜਾ ਬਹੁਤ ਆ ਕੰਮ।
ਕਰ ਜੂ ਕਰ ਪੂਰਾ?
ਹਾਂ, ਇੱਕ ਤਾਂ ਇਹਦੇ ਲਈ ਰਾਹ ਨਹੀਂ ਬਣਾਉਣਾ ਪੈਂਦਾ, ਆਹ ਤਾਂ ਸਾਰਿਆਂ ਨੂੰ ਪਤਾ ਹੀ ਕਿ ਅੱਗੇ ਬੰਦੇ ਲਾਉਣੇ ਪੈਂਦੇ, ਲੇਬਰ ਦੀ ਬੜੀ ਪ੍ਰੋਬਲਮ ਆ।
ਹੂੰ ਹੂੰ ਹਾਂ, ਉਹ
ਆਉਂਦੇ ਨੇ ਦੋ ਹਜ਼ਾਰ ਰੁਪਈਆ ਕਿੱਲੇ ਦਾ ਰੇਟ ਚੱਲਦਾ।
ਠੀਕ ਹੈ।
ਹਾਂ, ਇੱਕ ਉਹ ਰਾਹ ਬਣਾ ਕੇ ਕੁਤਰਨ ਵੱਖਰਾ, ਉਹ ਵੀ ਆਪਦੀ ਚੀਜ਼ ਨਾਲ ਕੁਤਰੋ।
ਲੇਬਰ। ਹਾਂ। ਹੂੰ ਉਹ ਵੀ ਆਪਾਂ ਨੂੰ ਬਚਤ ਕਰਕੇ ਦਿੰਦੀ ਇਹ।
ਹਾਂ, ਇਹ 'ਚ ਬਸ ਆਪ ਹੀ ਆ ਬੰਦੇ, ਜਾਂ ਉਹ ਆਪਣਾ ਕ੍ਰਾਂਤੀ ਹੈਗੀ, ਇਹ ਟਰੈਕਟਰ ਕੱਢਦਾ ਪਿਆ, ਜਾਂ ਉਹ ਤੋਂ ਬੂਮ ਨੂੰ ਕੰਟਰੋਲ ਕਰਦਾ
ਹੂੰ ਹੂੰ ਬਾਕੀ ਚਲਾਉਣ ਚਲਾਉਣ ਵਾਲਾ ਸਿਸਟਮ ਵੀ ਕੋਈ ਇਹਦਾ ਬਾਲਾ।
ਨਾ, ਬਸ ਸੇਮ ਜਿੰਨੇ ਵੱਡੀ ਮਸ਼ੀਨ ਦੂਜੀ ਚਲਾਈ ਨਾ ਕਣਕ ਝੋਨੇ ਵਾਲੀ, ਉਹ ਇੱਕ ਦਿਨ ਚ ਟ੍ਰੇਨ ਹੋ ਜਾਂਦਾ।
ਹੂੰ ਬਾਕੀ ਉੱਤੇ ਬ- ਬੰਦਾ ਬੈਠਾ ਉੱਚਾ, ਹਵਾ ਲੱਗਦੀ, ਹਵਾ ਲੱਗਦੀ ਆ।
ਹਾਂ, ਉੱਚਾ ਬਹੁਤ। ਹਾਂ, ਮੱਕੀ ਜਿਹੜੇ ਨਾ ਕੱਦ ਚ ਕਈਆਂ ਤੇਰਾਂ ਤੇਰਾਂ ਫੁੱਟ ਚੌਦਾਂ ਦੇ ਨੇੜੇ ਕਰੀਬ ਹੀ ਚੱਲ ਜਾਂਦੀ।
ਹੂੰ
ਟਰੈਕਟਰ ਤੇ ਹਵਾ ਨਹੀਂ ਆਉਂਦੀ,
ਇਹ ਤੇ ਹਵਾ ਆਉਂਦੀ।
ਇਹ ਤੇ ਹਵਾ ਆਉਂਦੀ ਆ। ਇਹ ਪਲੱਸ ਪੁਆਇੰਟ ਤਾਂ ਹਰ ਚੀਜ਼ ਦੇ ਹੁੰਦੇ ਆ, ਨੈਗੇਟਿਵ ਪੁਆਇੰਟ ਵੀ ਆ, ਪਲੱਸ ਵੀ ਆ।
ਹਾਂ। ਹੂੰ ਹਵਾ ਆਉਂਦੀ ਹੈ ਤੇ ਬਾਕੀ ਇਹ ਤੇ ਮੱਕੀ ਦਾ ਕਿਹੜਾ ਕੋਈ ਗਰਦਾ ਵਗੈਰਾ ਪੈਣਾ।
ਹਾਂ, ਇਹ ਤੇ ਨਹੀਂ ਕੁਛ ਨਹੀਂ ਪੈਣਾ, ਕੁਛ ਨਹੀਂ ਪੈਣਾ।
ਹਾਂ, ਸੌਖਾ ਰਹਿੰਦਾ ਬੰਦਾ।
ਹਾਂ, ਉਹ ਤਾਂ ਬਸ ਟਰੈਕਟਰ ਵਾਲੇ ਤੇ ਪੈਣੀ ਆ ਭੂਰ ਜੀ ਜਿਹੜੀ ਪੈਣੀ, ਇਹ ਤੇ ਕੋਈ ਪ੍ਰੋਬਲਮ ਨਹੀਂ।
ਹੂੰ, ਬਾਕੀ ਕੈਮਰਾ ਕੁਮਰਾ ਲਾ ਰੱਖਿਆ ਹੈ।
ਉਹ ਆਪਾਂ ਪਲੱਸ ਮੜਾਪ ਕੀਤਾ ਥੋੜਾ ਟੈਕਨੋਲੋਜੀ।
ਅੱਛਾ।
ਇਹ ਤਾਂ ਆਪਾਂ ਨੂੰ ਪਤਾ ਗੱਡੀਆਂ 'ਚ ਵੀ ਆਪਾਂ ਲਵਾਉਣੇ ਆ, ਇਹਦਾ ਫਾਇਦਾ ਬੜਾ, ਮਗਰ ਧੌਣ ਨਹੀਂ ਮਰੋੜਨੀ ਪੈਂਦੀ ਕਿਉਂਕਿ ਇਹਦੇ ਮਗਰ ਵੇਖਣਾ ਪੈਂਦਾ।
ਹੂੰ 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 ਪੌੜੀਆਂ ਦੋਨੇ ਪਾਸੇ ਆ ਗਏ ਇਹਦੇ ਚੜ੍ਹਨ ਨੂੰ।
ਹਾਂ, ਇਹ ਫੋਰ ਬਾਈ ਫੋਰ ਮਤਲਬ ਕਿ ਆਹ ਮਗਰਲੇ ਟਾਇਰ ਇਹਦੇ ਨਿੱਕੇ ਹੁੰਦੇ ਆ।
ਠੀਕ ਹੈ।
ਇਹਦੇ 'ਚ ਜਿਹੜਾ ਫੌਜੀਆਂ ਵਾਲਾ ਹੁੰਦਾ ਨਾ ਟਰੱਕਾਂ ਦਾ ਹਿੱਸਾ, ਉਹ ਲੱਗਾ ਇਹਦੇ 'ਚ।
ਉਹ ਲੱਗਿਆ। ਅੱਛਾ।
ਤੇ ਆਹ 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 ਇਹਦੀ ਚੀਜ਼ ਬਹੁਤ ਘੈਂਟ ਆ, ਟਰਾਲੀ ਇੱਥੋਂ ਪਾ ਸਕਦੇ ਚੱਕ ਕੇ।
ਹੁੱਕ। ਅੱਛਾ। ਚੱਕ ਕੇ ਕਿਵੇਂ, ਆਹ ਕੀ ਚੀਜ਼ ਆ?
ਮਤਲਬ ਇਹਦੇ ਸਾਰੇ ਲੀਵਰ ਉਲਟ ਕੰਮ ਕਰਦੇ ਹੁੰਦੇ ਆ।
ਹੂੰ।
ਜੇ ਆਪਾਂ ਸੋਚਾਂਗੇ ਨਾ ਐਂ ਕਰਿਆ ਥੱਲੇ ਡਿੱਗੂਗੀ, ਇਹ ਸਾਲੇ ਤਾਂ ਨੂੰ ਆ, ਮਤਲਬ ਕਿ ਤਾਂ ਨੂੰ ਕਰਿਆ ਥੱਲੇ ਡਿੱਗਦੀ ਆ।
ਅੱਛਾ। ਨਹੀਂ, ਆਹ ਆਹ ਜੈਕ ਕਿਵੇਂ ਕਰ?
ਟਰਾਲੀ ਕੱਲੀ ਪਾ ਦਿੰਦਾ ਆਪੇ, ਇਹ ਜੈਕ ਨੂੰ ਤਾਂ ਚੱਕਦਾ।
ਅੱਛਾ, ਟਰਾਲੀ ਜਿੱਥੇ ਜੇ ਖੜੀ ਆ ਉੱਥੇ ਜਾਊ ਹੁੱਕ।
ਹਾਂ ਹਾਂ, ਉੱਥੇ ਹੁੱਕ ਜਾ ਕੇ ਬਰਾਬਰ ਕਰਕੇ ਬੈਕ ਪਾ ਦੋ।
ਠੀਕ ਹੈ, ਠੀਕ ਹੈ, ਆਪਦੇ ਆਪ ਹੀ ਆਈ।
ਹਾਂ, ਆਪਦੇ ਆਪ ਹੀ, ਆਪਦੇ ਆਪ ਹੀ। ਇਹ ਟੈਕਨੋਲੋਜੀ ਇਹਦੇ 'ਚ ਮਤਲਬ ਜਿਹੜੇ ਉਹਨਾਂ ਨੇ ਕੀਤੀ ਆ, ਇਹ ਘੈਂਟ ਆ ਕੁੱਲ ਮਿਲਾ ਕੇ।
ਇਹ ਇਹ ਘੈਂਟ ਆ ਕੰਮ, ਬਾਕੀ ਘੈਂਟ। ਹਾਂ, ਜਿਵੇਂ ਪਹਿਲੇ ਗੇੜਿਆਂ ਰਾਹ ਕਰਨਾ ਹੁੰਦਾ ਨਾ,
ਹਾਂ, ਉਦੋਂ ਟਰਾਲੀ ਪਾਉਣੀ ਪੈਂਦੀ ਮਗਰ।
ਊਂ ਨਹੀਂ ਨਾਲ ਤੁਰੀ ਜਾਂਦੇ ਆ।
ਹਾਂ, ਉਹਦੇ ਨਾਲ ਤੁਰੀ ਜਾਂਦੀ। ਉਹ ਬੂਮ ਆ ਇਹਦਾ ਕੰਟਰੋਲ ਕਰਨ ਨੂੰ।
ਹੂੰ।
ਬਾਕੀ ਸਾਰਾ ਉਹ ਵੀ ਉੱਪਰ ਲਾਇਆ ਨਾ, ਦੇਖੋ ਕੈਮਰਾ
ਕੈਮਰਾ ਦਿਖਾਓ ਕਿੱਥੇ ਲੱਗਿਆ।
ਆ, ਗੱਡੀ ਦੇ ਵਿੱਚ ਕੈਮਰਾ ਲਾਉਂਦੇ ਆ।
ਹਾਂ, ਆਹ ਨਿੱਕਾ ਜਿਹਾ ਅੱਖ ਜੀ ਜ਼ੂਮ ਕਰਕੇ ਦਿਖਾ ਦੇ।
ਹਾਂ, ਉੱਥੋਂ ਕੱਲਾ ਬੰਦਾ ਵੀ ਇਹਨੂੰ ਵੇਖ ਲੈਂਦਾ ਕਿ ਟਰਾਲੀ ਬੈਕ ਜਾ ਰਹੀ ਕਿ ਨਹੀਂ ਉੱਥੋਂ।
ਹੂੰ।
ਆਹ ਕੈਮਰਾ ਇੱਥੇ ਹੀ ਫਿੱਟ ਕਰਤਾ ਆ ਬਾਕੀ।
ਠੀਕ ਹੈ, ਰੇਡੀਏਟਰ ਬੈਕ ਸਾਈਡ ਆ ਗਿਆ ਇਹਦਾ।
ਹਾਂ, ਰੈਡੀਟਰ ਰੈਡੀਟਰ ਅੱਗੇ ਨਾ ਵਿਚਾਲੇ ਕਰਦੇ ਸੀ, ਹੁਣ ਪਿੱਛੋਂ ਹਵਾ ਥੋੜੀ ਹੁੰਦੀ ਠੰਡੀ, ਉਹ ਪੂਰੀ ਪ੍ਰੋਪਰ ਖਿੱਚ ਕੇ ਉਹ ਇੰਜਨ ਨੂੰ ਸਿੱਧੀ ਭੇਜਦਾ ਆ।
ਹੂੰ। ਠੀਕ ਹੈ। ਇਹ ਇਹਨੂੰ ਸਾਫ਼ ਕਿੰਨੇ ਕੁ ਟਾਈਮ ਬਾਅਦ ਕਰਦੇ ਹੋ?
ਇਹ ਕਰਨਾ ਹੀ ਪੈਂਦਾ, ਜਿਵੇਂ ਹੁਣ ਸੁੱਕੇ ਆ ਗਏ ਪੱਤੇ ਵਿੱਚ, ਕਿਉਂਕਿ ਪੈਲੀ ਰੇਤਲੀ ਨਾ ਤੇ ਸੁੱਕਾ ਆ ਗਿਆ, ਇਹਨੂੰ ਸਾਫ਼ ਕਰਦੇ ਰਹਿਣਾ ਚਾਹੀਦਾ, ਫਾਇਦਾ ਹੀ ਆਪਣਾ।
ਹੂੰ। ਠੀਕ, ਬਿਲਕੁਲ ਬਿਲਕੁਲ।
ਹੂੰ
ਤੇ ਲੈ ਬਾਈ, ਡਰਾਈਵਰ ਵੀਰ ਨਾਲ ਕਰਦੇ ਆ ਗੱਲਬਾਤ ਜਿਹੜਾ ਰੋਜ਼ ਚਲਾਉਂਦਾ ਮਸ਼ੀਨ ਨੂੰ। ਕੀ ਹਾਲ ਹੈ ਬਾਈ?
ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ, ਬਹੁਤ ਵਧੀਆ। ਤੇ ਕਿਵੇਂ ਆ ਤਜਰਬਾ ਬਾਈ?
ਬਾਈ ਤਜਰਬਾ ਤੇ ਐਂ ਹੀ ਹੈ ਕਿ ਮੰਨ ਲਾ ਵੱਡੀ ਮਸ਼ੀਨ ਚਲਾਉਂਦੇ ਰਹੇ ਹਾਂ, ਹੁਣ ਇਹ ਛੋਟੀ ਚਲਾਉਣ ਲੱਗੇ ਆ, ਮਤਲਬ ਕਿ ਮੱਕੀ ਵਾਲੀ।
ਹੂੰ। ਠੀਕ ਹੈ।
ਕਹਿੰਦਾ ਹੌਲੀ ਹੌਲੀ ਹਿਸਾਬ ਆਉਂਦਾ, ਮੰਨ ਲਾ ਕਹਿੰਦੀ ਤਕਨੀਕ ਜਿਹੜੀ ਏ ਉਹਦੇ ਨਾਲ ਵੱਡੀ ਨਾਲ ਦੂਜੀ ਨਾਲ ਵੱਖਰੀ ਏ।
ਹੂੰ। ਠੀਕ ਹੈ। ਤੇ ਊਂ ਕਿਵੇਂ ਆ ਮਸ਼ੀਨ ਦੀ ਚਲਾਈ ਵਗੈਰਾ ਜਾਂ ਹੋਰ ਊਂ ਵਿੱਚੋਂ ਸ਼ੁੱਧ ਹੈ, ਵਾਰੀ ਵਾਰੀ ਖੜਤ ਤਾਂ ਨਹੀਂ ਪੈਂਦੀ?
ਚਲਾਈ ਤਾਂ ਬਹੁਤ ਵਧੀਆ ਮਸ਼ੀਨ ਦੀ। ਨਹੀਂ ਨਹੀਂ, ਖੜਦੀ ਨਹੀਂ ਮਸ਼ੀਨ, ਸੈੱਟ ਮਸ਼ੀਨ ਵਧੀਆ।
ਠੀਕ ਹੈ। ਟੈਕਨੀਕਲੀ ਜੇ ਗੱਲ ਕਰੀਏ, ਜਿਵੇਂ ਹੁਣ ਇਹਦਾ ਵਿੱਚੋਂ ਬਲੇਡਾਂ ਦਾ, ਬੈਲਟਾਂ ਦਾ ਸਾਰਾ ਸਿਸਟਮ ਵੱਖਰਾ ਆ ਗਿਆ ਉਹਦੇ ਨਾਲੋਂ।
ਹਾਂਜੀ ਹਾਂਜੀ ਹਾਂਜੀ।
ਬਾਈ ਫਿਰ ਓਵਰਆਲ ਇੱਕ ਗੱਲ ਦੱਸ ਲਾਸਟ ਦੇ ਵਿੱਚ ਵੀ ਕੋਈ ਲੈ ਕੇ ਪਛਤਾਉਣ ਵਾਲਾ ਕੰਮ ਆ ਜਾਂ ਬਹੁਤਾ ਸੋਹਣਾ ਕੰਮ ਕਰਤਾ?
ਨਹੀਂ, ਵਧੀਆ ਕੰਮ ਆ। ਜਿੰਨੇ ਨਾ ਆਪਦੇ ਵੀਹ ਪੱਚੀ ਮਤਲਬ ਕਿ ਪੌਣੇ ਕਿੱਲੇ, ਉਹਨੂੰ ਤਾਂ ਫਾਇਦਾ ਹੀ ਫਾਇਦਾ, ਬਾਕੀ ਨਾਲ ਕੰਮ ਬਹੁਤ ਮਿਲ ਜਾਂਦਾ।
ਹੂੰ ਹੂੰ ਕੰਮ ਬਹੁਤ ਮਿਲ ਜਾਂਦਾ।
ਹਾਂ, ਇਹਦਾ ਹੁਣ ਜਿੱਦਾਂ ਕਣਕ ਵਾਲੀ ਮੱਕੀ ਨਹੀਂ ਮੀਂਹ 'ਚ, ਉੱਥੇ ਬਹੁਤ ਕਾਮਯਾਬ ਆ, ਘਾਟੇ ਦਾ ਸੌਦਾ ਨਹੀਂ ਉੱਥੇ।
ਹੂੰ। ਘਾਟੇ ਦਾ ਸੌਦਾ ਨਹੀਂ ਹੈਗਾ।
ਚੱਲ ਯਾਰ ਕਈ ਦੋ ਕਿੱਲੇ ਸਾਡੇ ਵੀ ਨਹੀਂ ਆਉਂਦੇ ਹੁੰਦੇ ਸੀ ਲੋਕ, ਹੁਣ ਅਸੀਂ ਮਤਲਬ ਕਿ ਦੋ ਤਿੰਨ ਕਿੱਲੇ ਵਾਲੇ ਤੇ ਭੱਜ ਕੇ ਜਾਵਾਂਗੇ।
ਹੂੰ।
ਸਾਨੂੰ ਪਤਾ ਉਹਨਾਂ ਦਾ ਦੁੱਖ, ਸਾਨੂੰ ਪਤਾ ਕਿ ਕੋਈ ਆਉਂਦਾ ਹੀ ਨਹੀਂ ਯਾਰ, ਅਗਲਾ ਰੋਂਦਾ, ਉਦੋਂ ਰੇਟ ਵੀ ਤਾਂ ਹੀ ਘੱਟ ਜਾਂਦਾ ਮੱਕੀ ਦਾ।
ਬਿਲਕੁਲ। ਹੂੰ ਹੂੰ
ਸੋ ਘਾਟੇ ਦਾ ਸੌਦਾ ਹੈ ਨਹੀਂ ਕੁੱਲ ਮਿਲਾ ਕੇ, ਬਾਕੀ ਮਿਹਨਤ ਨਾਲ ਆ, ਖੜੀ ਦਾ ਤਾਂ ਘਾਟਾ ਹੀ ਆ।
ਕੁੱਲ ਮਿਲਾ ਕੇ ਵਧੀਆ। ਹਾਂ, ਜੇ ਕੰਮ ਕਰਾਂਗੇ ਤਾਂ ਤਾਂ ਚਾਰ ਮੁੱਲ ਮੋੜੂਗੀ ਆਪਣਾ।
ਹਾਂ, ਉਹਦਾ ਵਾਧਾ ਹੀ ਆ, ਜੋ ਮਰਜ਼ੀ ਕਰ ਲਓ, ਮੁੱਲ ਮੋੜਦੀ, ਮੁੱਲ ਤਾਂ ਹਰ ਚੀਜ਼ ਮੋੜਦੀ ਆ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।